ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv.
ਬਾਈ ਐਕਸੀਡੈਂਟ ਹੋ ਗਈ। ਆ ਕਮਰੋਦੇ ਨਾਲ ਵੀਰੇ ਐਕਸੀਡੈਂਟ ਹੋ ਗਿਆ, ਦੇਖ ਲਓ। ਇਹ ਕੋਈ ਲੱਭਦਾ ਬੰਦਾ ਯਾਰ, ਦੇਖ ਲਓ। ਆਹ ਗੱਡੀ ਦਾ ਨੰਬਰ ਹੈ ਵੀਰੇ, ਕਮਰੋਦੇ ਲੱਗੇ ਬੰਦਾ ਡੈਡ ਲਾ ਰਿਹਾ ਵੀਰੇ ਹੁਣ ਐਂਬੂਲੈਂਸ।
ਆਇਆ ਫਿਰ ਕਰਮਜੀਤ ਆ ਵੀ ਸਾਈਨ ਕਰਨੇ। ਤੀਹ ਸਾਲ।
ਜਾਤੀ ਕਿਹੜੀ?
ਜੱਟ ਸਿੱਖ।
ਤੇ ਅਹ, ਪਤਾ?
ਤੇ ਵਿਲੇਜ ਹਰਿਆਣਾ ਖੁਰਦ ਜੀ।
ਉਹ ਇੱਥੇ ਉਹਨਾਂ ਦੇ ਪਿੰਡ ਵਾਲਾ ਮੁੰਡਾ ਖੜਾ ਸੀ ਇੱਕ।
ਪਹਿਲਾ ਬੰਦਾ ਕਿਹੜਾ ਹੈ?
ਪਹਿਲਾ ਹੈਗਾ ਜੀ ਆਪਣਾ।
ਬਾਅਦ ਲਿਖਦੇ ਤੁਹਾਨੂੰ ਵਿਹਲੇ ਕਰੀ। ਠੀਕ।
ਨਿਕਲ ਕੇ ਨਹੀਂ, ਗੱਡੀ ਥੱਲੇ ਲੱਗਿਆ ਸਿੱਧਾ ਤੇ ਮੁੱਕ ਹੈ ਵੀ ਕੀ ਆ ਮਰੂਤੀ।
ਗੱਡੀ ਖੜੀ ਹੋਈ ਦੂਰ ਪਤਾ ਨਹੀਂ।
ਉਹ ਐਂਬੂਲੈਂਸ।
ਹਾਂ।
ਚਲੋ ਚਲੋ ਚਲੋ।
ਮੈਂ ਇਹਦੇ ਪਿੱਛੇ ਫੜ ਲਿਓ ਮਾੜਾ ਜਿਹਾ।
ਕਰ ਲਾ ਕਰ ਲਾ, ਚਲੋ ਚਲੋ।
ਕੋਈ ਨਾ।
ਇਧਰੋਂ ਕਰ ਦੇ, ਇੱਧਰ ਤਾਂ ਹੀ ਲੱਗ ਚੱਲ ਗਿਆ।
ਹੱਥ ਪਿੱਛੇ ਰੱਖੀ, ਹੱਥ ਉੱਤਰਾ ਨਹੀਂ ਆ ਗਈ ਉੱਥੇ।
ਇਕੱਠਾ ਹੋਊਗਾ ਇਹ। ਚੱਕੋ ਬਾਅਦ ਵਿੱਚ ਹੱਥ ਖਾ ਲਓ,
ਹੱਥ
ਬਾਹਰ ਕੱਢ ਲਓ, ਹੱਥ ਬਾਹਰ ਕੱਢ ਲਓ।
ਚਲੋ।
ਬਸ ਜਾਣ ਦੋ, ਧੱਕਾ ਦੇ ਦਿਓ।
ਚਲੋ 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 ਚਲੋ।
ਉਹ ਯਾਰ ਫੋਟੋਆਂ ਨੂੰ ਕੀ ਹੈ।
ਇਹ ਜੀ ਸਾਡਾ ਮਿੱਤਰ ਸੀਗਾ, ਇਹ ਨਾਭੇ ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ। ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਾਈ ਹੋਈ ਸੀਗੀ, ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਾਰਨ ਉਹਦਾ ਸਿਰ ਫਟ ਗਿਆ ਜੀ, ਇੱਥੋਂ ਲੈ ਕੇ ਪਿੱਛੇ ਤੱਕ ਜਮਾਂ ਹੀ ਖਤਮ ਹੋ ਗਿਆ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਉਹਦੀ ਤਕਰੀਬਨ ਮੌਕੇ ਤੇ ਹੋ ਗਈ। ਜਦੋਂ ਅਸੀਂ ਹਸਪੀਟਲ ਆਏ ਹਾਂ ਤਾਂ ਉਦੋਂ ਡੈੱਡ ਸੀਗਾ, ਵੀਹ ਕੁ ਮਿੰਟ 'ਚ ਅਸੀਂ ਪਹੁੰਚ ਗਏ।
ਇਹਦੀ ਨੈਗਲੀਜੈਂਸੀ ਕਰਦਾ।
ਕੰਮ ਕੀ ਕਰਦਾ?
ਸਰ, ਇਹਦੇ 'ਚ ਹੁਣ ਟਰੈਕਟਰ ਟਰਾਲੀ ਵਾਲੇ ਦਾ ਹੀ ਕਸੂਰ ਹੈ। ਆਏਂ ਵੀ ਹੁਣ ਪਰਿਵਾਰ ਨੂੰ ਪਿੱਛੇ ਰੋਣਾ ਧੋਣਾ ਛ- ਰਹਿ ਗਿਆ ਪੱਲੇ ਵਿਚਾਰੇ।
ਹੂੰ। ਬਾਈ ਦਾ ਨਾਮ ਕੀ ਸੀਗਾ, ਕੀ ਕੰਮ ਕਰਦਾ?
ਉਹਨਾਂ ਦਾ ਨਾਮ ਹਰਜਿੰਦਰ ਸਿੰਘ ਜੀ, ਵਾਈਫ ਹੈ।
ਕਿੰਨੇ ਸਾਲਾਂ
ਤਕਰੀਬਨ ਤੀਹ ਬੱਤੀ ਸਾਲ ਦੀ ਉਮਰ ਹੈ ਜੀ।
ਮੈਰਿਜ ਹੋਈ ਹੋਈ ਸੀ?
ਮੈਰਿਜ ਸੀਗੀ ਜੀ, ਕੋਈ ਬੱਚਾ ਨਹੀਂ ਹਲੇ ਵਿਚਾਰੇ ਦੇ।
ਕੰਮ ਕਾਰ ਕੀ ਕਰਦੇ?
ਖੇਤੀਬਾੜੀ ਸੀ।
ਪਰਿਵਾਰ ਦਾ ਇਹਨਾਂ ਤੇ ਡਿਪੈਂਡੈਂਟ ਸੀ ਸਾਰਾ।
ਬਿਲਕੁਲ ਜੀ ਬਿਲਕੁਲ, ਸਾਰਾ ਪਰਿਵਾਰ ਇਹਨਾਂ ਤੇ ਡਿਪੈਂਡ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਸਰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹਨੇ ਜੀ ਕੱਲ੍ਹ ਰਾਤੀ ਹਰਜਿੰਦਰ ਸਿੰਘ ਮੁੰਡਾ ਸੀ ਰੂਟ ਆਪਣਾ ਹਰਿਆਣਾ ਖੁਰਦ ਦਾ, ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ। ਪਟਿਆਲਾ ਸਾਈਡ ਤੋਂ ਇੱਕ ਟਰੈਕਟਰ ਟਰਾਲੀ ਆ ਰਹੀ ਸੀ, ਜਿਹੜਾ ਕਿ ਟਰੈਕਟਰ ਟਰਾਲੀ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ 'ਚ ਹਰਜਿੰਦਰ ਸਿੰਘ ਦੀ ਮੌਤ ਹੋ ਗਈ, ਜਿਹਦੀ ਉਮਰ ਕਰੀਬ ਤੀਹ ਕੁ ਸਾਲ ਸੀ।
ਮੌਤ ਮੌਕੇ ਤੇ ਹੀ ਹੋ ਗਈ?
ਹਾਂਜੀ, ਮੌਕੇ 'ਤੇ ਹੋ ਗਈ ਸੀ ਮੌਤ, ਉਹਨੂੰ ਫਿਰ ਹਸਪਤਾਲ ਲਾਏ ਤੇ ਡਾਕਟਰ ਸਾਹਿਬ ਨੇ ਡੈੱਡ ਕਲੀਅਰ ਕਰ ਦਿੱਤਾ।
ਹੁਣ ਕੀ ਕਾਰਵਾਈ ਕਰਦੇ?
ਹੁਣ ਸਰ ਇਹਦਾ ਐਫ ਆਈ ਆਰ ਆਪਾਂ ਲਾਂਚ ਕਰਤੀ ਜਿਹੜੀ ਐਕਸੀਡੈਂਟ ਦੀ ਹੁੰਦੀ ਆ, ਤੇ ਬਾਕੀ ਪੋਸਟਮਾਰਟਮ ਕਰਵਾ ਰਹੇ ਹਾਂ।
ਬੰਦੇ ਪਤਾ ਲੱਗਿਆ ਕਿੱਥੇ?
ਹਾਂਜੀ, ਟਰੈਕਟਰ ਟਰਾਲੀ ਦਾ ਨੰਬਰ ਪਤਾ, ਬਾਕੀ ਡਰਾਈਵਰ ਹਜੇ ਨਾਮ ਨਹੀਂ।